ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ Congress ਪਾਰਟੀ ਬਿਖਰਦੀ ਨਜ਼ਰ ਆ ਰਹੀ ਹੈ। ਜੇ ਗੱਲ ਕਰ ਲਈਏ ਤਾਂ Congress ਪਾਰਟੀ ਦੇ ਵਿੱਚ ਜੋ ਵੀ ਕਲੇਸ਼ ਅੰਦਰੂਨੀ ਚੱਲ ਰਿਹਾ ਹੈ, ਉਹ ਕਿਤੇ ਨਾ ਕਿਤੇ ਜੱਗੋ ਜ਼ਾਹਿਰ ਹੁੰਦਾ ਨਜ਼ਰ ਆ ਰਿਹਾ ਹੈ। ਜੋ Congress ਦੇ ਆਪਣੇ ਹੀ ਆਗੂ ਨੇ ਜਾਂ ਫਿਰ ਉਹਨਾਂ ਦੇ ਵਲੰਟੀਅਰ ਨੇ, ਉਹਨਾਂ ਦੀ ਇਹ ਹੈ ਗੱਲ ਕਹਿਣੀ ਹੈ ਕਿ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ Congress ਪਾਰਟੀ ਦੇ ਅੰਦਰ। ਜੋ ਜੇ ਗੱਲ ਕਰ ਲਈਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਜਿਮਨੀ ਚੋਣਾਂ ਸਿਰ ਤੇ ਨੇ, ਲੇਕਿਨ ਸਾਡੀ ਇੱਥੇ ਸੁਣਵਾਈ ਨਹੀਂ ਹੋ ਰਹੀ। ਤਾਂ ਜੋ Congress ਨੂੰ ਬਹੁਤ ਹੀ ਵੱਡੇ ਇਸ ਦੇ ਝਟਕੇ ਸਹਿਣੇ ਪੈ ਰਹੇ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਹੀ ਰਾਹੁਲ ਗਾਂਧੀ ਨੇ ਮੀਟਿੰਗ ਕਰਕੇ ਕਿਹਾ ਕਿ ਹੁਣ ਇਹਨਾਂ ਚੀਜ਼ਾਂ ਨੂੰ ਛੱਡ ਦਿਓ, ਧੜੇਬਾਜ਼ੀਆਂ ਨੂੰ ਛੱਡ ਦਿਓ, ਲੇਕਿਨ ਉਹਨਾਂ ਦੇ ਕੁਝ ਆਪਣੇ ਹੀ ਜੋ ਵੱਡੇ ਆਗੂ ਨੇ, ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆਉਂਦੇ ਨਜ਼ਰ ਨਹੀਂ ਆ ਰਹੇ। ਤਾਂ ਜੇ ਗੱਲ ਕਰ ਲਈਏ ਤਾਂ ਹੁਣ ਜੋ ਬਣਦੀ ਖਬਰ ਸਾਹਮਣੇ ਆਈ ਹੈ, ਜੋ Congress ਵਿੱਚ ਆਮ ਲੋਕ ਹੀ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ। ਆਪ ਪੰਜਾਬ ਦੇ ਕਾਰਗੁਜ਼ਾਰੀ ਪ੍ਰਧਾਨ ਸ਼ੈਰੀ ਕਲਸੀ ਅਤੇ ਮੰਤਰੀ ਤਰੁਣਪ੍ਰੀਤ ਸੋਧ ਨੇ ਕੀਤਾ ਸਵਾਗਤ। ਭਾਜਪਾ ਤੇ Congress ਵਿੱਚ ਆਮ ਲੋਕਾਂ ਲਈ ਕੋਈ ਜਗ੍ਹਾ ਨਹੀਂ ਹੈ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਅਸਲ ਪਾਰਟੀ, ਤਰੁਣਪ੍ਰੀਤ ਸਿੰਘ ਸੋਧ। ਹੁਣ Congress ਦੇ ਜੋ ਮੇਨ ਆਗੂ ਨੇ, ਉਹ ਹੁਣ Congress ਨੂੰ ਛੱਡ ਕੇ ਹੁਣ ਉਹ ਆਪ ਦੇ ਵਿੱਚ ਸ਼ਾਮਿਲ ਹੋ ਗਏ ਹਨ। ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹਦੇ ਲਈ ਮਜ਼ਬੂਤ ਆਪਣੀ ਪਾਰਟੀ ਨੂੰ ਬਣਾ ਰਹੀ ਹੈ। ਤਾਂ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਜੋ ਮਾਨ ਸਾਹਿਬ ਲੋਕਾਂ ਨੂੰ ਆਪਣੇ ਆਪ ਨਾਲ ਜੋੜ ਰਹੇ ਹਨ। ਲੁਧਿਆਣਾ ਪੱਛਮੀ ਚੋਣ ਦੇ ਪਹਿਲਾਂ ਆਮ ਆਦਮੀ ਪਾਰਟੀ ਆਪ ਨੂੰ ਵੱਡੀ ਸਫਲਤਾ ਮਿਲੀ ਹੈ। ਵਾਰਡ ਨੰਬਰ ਅਠਵੰਜਾ ਤੋਂ ਕੌਂਸਲਰ ਸਤਨਾਮ ਸਿੰਘ ਸੰਨੀ ਮਾਸਟਰ, ਜੋ ਕੁਝ ਦਿਨ ਪਹਿਲਾਂ ਆਪ ਛੱਡ ਕੇ Congress ਵਿੱਚ ਸ਼ਾਮਿਲ ਹੋਏ ਸਨ, ਸ਼ਨੀਵਾਰ ਨੂੰ Congress ਛੱਡ ਕੇ ਆਮ ਆਦਮੀ ਪਾਰਟੀ ਵਿੱਚ ਮੁੜ ਸ਼ਾਮਲ ਹੋ ਗਏ ਹਨ। ਉਹਨਾਂ ਨਾਲ ਮਰਹੂਮ ਵਿਧਾਇਕ ਗੁਰਪ੍ਰੀਤ ਗੋਗੀ ਦੇ ਭਤੀਜੇ ਪਰਮ ਸਿੰਘ ਰੋਣੀ ਵੀ ਪਾਰਟੀ ਦੇ ਵਿੱਚ ਫਿਰ ਵਾਪਸ ਆ ਗਏ ਹਨ। ਜੇ ਗੱਲ ਕਰੀਏ ਥੋੜੇ ਦਿਨ ਪਹਿਲਾਂ ਹੀ ਜਿੱਥੇ Congress ਪਾਰਟੀ ਨੂੰ ਕਿਤੇ ਨਾ ਕਿਤੇ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਸੀ, ਲੇਕਿਨ ਹੁਣ ਲੋਕ ਆਪਦੇ ਹੀ ਘਰ ਵਾਪਸੀ ਕਰ ਰਹੇ ਨੇ। ਹੁਣ ਆਮ ਆਦਮੀ ਪਾਰਟੀ ਦੇ ਜੋ ਲੋਕ Congress ਦੇ ਵਿੱਚ ਸ਼ਾਮਲ ਹੋਣ ਗਏ ਸੀ, ਉਹਨਾਂ ਨੇ Congress ਛੱਡ ਕੇ ਆਪਦੀ ਹੀ ਪਾਰਟੀ ਨੂੰ ਦੁਬਾਰਾ ਤੋਂ ਫਿਰ ਜੁਆਇਨ ਕਰ ਲਿਆ ਹੈ। ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।